ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦਰਸ਼ਕ ਵੀਰਾਂ ਨੂੰ। ਦੋਸਤੋ, ਆਜੋ ਅੱਜ ਆਪਾਂ ਤੁਹਾਨੂੰ ਇੱਕ ਨੁਕਰੀ ਘੋੜੀ ਦਿਖਾਉਣ ਲੱਗੇ ਆਂ। ਚੰਗੀ ਸੋਹਣੀ ਸ਼ੌਕੀਨ ਘੋੜੀ ਹੈ। ਬਾਕੀ ਅੱਗੇ ਤੁਸੀਂ ਦੇਖਣੀ ਤੁਸੀਂ ਹੈ, ਵੀਡੀਓ 'ਚ ਵੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ। ਬਾਕੀ ਜਿਹੜਾ ਵੀ ਸੱਜਣ ਮਿੱਤਰ ਜੀ ਨੂੰ ਪਸੰਦ ਆਊਗੀ, ਉਹਨੇ ਜਾ ਕੇ ਆਪ ਦੇਖ ਲੈਣੀ ਹੈ। ਸੋ ਵੀਡੀਓ ਐਂਡ ਤੱਕ ਦੇਖਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ, ਤਾਂ ਫਿਰ ਵੀਡੀਓ ਦੇ ਅਖੀਰ 'ਚ ਆਪਣਾ ਨੰਬਰ ਲੱਗਾ ਹੁੰਦਾ, ਉੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਲਿਓ। ਸੋ ਆਜੋ ਆਪਾਂ ਇਸ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਘੋੜੀ ਦੋਸਤੋ ਉਮਰ ਤੋਂ ਚਾਰ ਪੰਜ ਸਾਲ ਦੀ ਬਾਈ ਹੁਣਾਂ ਨੇ ਦੱਸੀ ਹੈ। ਘੋੜੀ ਸੋਹਣੀ ਸ਼ੌਕੀਨ ਚੰਗੀ ਲੱਗਦੀ ਹੈ। ਬਾਕੀ ਜਿਹੜਾ ਇਹਦਾ ਬਾਡੀ ਸਟਰਕਚਰ ਉਹ ਤੁਸੀਂ ਦੇਖ ਸਕਦੇ ਆ, ਚੰਗੇ ਬਾਡੀ ਸਟਰਕਚਰ ਦੀ ਘੋੜੀ ਹੈ। ਪਿੱਠ ਪੁੜਾ ਚੰਗਾ ਹੈ, ਗਰਦਨ ਗੁਰਦਨ ਜਾਂ ਫੇਸ ਕੁਆਲਿਟੀ ਇਹਦੀ, ਕੰਨਾਂ ਦੀ ਜਿਹੜੀ ਬਣਤਰ ਹੈਗੀ ਹੈ ਉਹ ਚੰਗੀ ਲੱਗਦੀ ਹੈ। ਬਾਕੀ ਤੁਸੀਂ ਜਿਹੜੇ ਵੀ ਸੱਜਣ ਨੇ ਲੈਣੀ ਹੈ, ਜਿਹੜਾ ਵੀ ਇੰਟਰਸਟਡ ਹੋਇਆ, ਉਹ ਜਾ ਕੇ ਦੇਖ ਪਰਖ ਕੇ ਤੁਸੀਂ ਜਾਨਵਰ ਖਰੀਦਣਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ, ਜਿਹੜਾ ਵੀ ਸੱਜਣ ਜਿਹਨੇ ਵੀ ਜਾਨਵਰ ਖਰੀਦਣਾ, ਉਹ ਇੱਕ ਵਾਰ ਦੇਖ ਪਰਖ ਕੇ ਤੇ ਇੱਕ ਵਾਰ ਜਾਣ ਤੋਂ ਪਹਿਲਾਂ ਜਿਹੜੀ ਡਿਟੇਲ ਹੈ ਉਹਨੂੰ ਵੈਰੀਫਾਈ ਕਰਕੇ ਫੇਰ ਅੱਗੇ ਗੱਲ ਕਰਿਓ। ਸੋ ਘੋੜੀ ਇਹ ਇਸ ਟਾਈਮ ਤੇ ਖਾਲੀ ਹੈ, ਬਾਈ ਹੁਣਾਂ ਨੇ ਦੱਸਿਆ ਵੀ ਮੇਟ ਕਰਵਾਈ ਨਹੀਂ, ਖਾਲੀ ਹੈ। ਉਮਰ ਚਾਰ ਪੰਜ ਸਾਲ ਦੱਸੀ ਹੈ। ਹਾਈਟ ਜਿਹੜੀ ਇਹਦੀ ਉਹ ਬਾਈ ਹੁਣੀ ਸੱਠ ਇੰਚ ਦੱਸਦੇ ਆ, ਸੱਠ ਇੰਚ ਜਿਹੜੀ ਇਹਦੀ ਹਾਈਟ ਹੈ। ਪਿੰਡ ਬਾਈ ਜੀ ਹੁਣਾਂ ਦਾ ਪੁੱਟੀ ਵਾਲਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਦੋਸਤੋ। ਤੇ ਵਾਲ ਭੌਰੀਆਂ ਦੀ ਬਾਈ ਹੁਣੀ ਕਹਿੰਦੇ ਵੀ ਜਿਹੜੀ ਇਹ ਘੋੜੀ ਹੈਗੀ ਉਹ ਬਿਲਕੁਲ ਸਾਫ਼ ਹੈ, ਵਾਲ ਭੌਰੀਆਂ ਪੱਖੋਂ ਠੀਕ ਹੈ, ਸਾਫ਼ ਸੁਥਰੀ ਹੈ। ਸੋ ਜਿਹੜਾ ਵੀ ਸੱਜਣ ਮਿੱਤਰ ਇੰਟਰਸਟਡ ਹੋਇਆ ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਜਿੰਨੀ ਕੁ ਮੈਂ ਤੁਹਾਨੂੰ ਦੱਸੀ ਹੈ ਇਹਨੂੰ ਵੈਰੀਫਾਈ ਕਰਕੇ ਤੁਸੀਂ ਜਾ ਕੇ ਵੇਖ ਕੇ ਪਰਖ ਕੇ ਜਿਹੜਾ ਆਪਦਾ ਜਾਨਵਰ ਖਰੀਦਣਾ, ਸੌਦਾ ਕਰਨਾ, ਉਹ ਤੁਹਾਡੀ ਜ਼ਿੰਮੇਵਾਰੀ ਹੈ ਦੋਸਤੋ। ਸੋ ਨੰਬਰ ਚੱਲਦਾ ਵੀਰਾਂ ਦਾ ਸਕਰੀਨ ਤੇ। ਮੁੱਲ ਦੀ ਜੇ ਆਪਾਂ ਗੱਲ ਕਰੀਏ ਤਾਂ ਮੁੱਲ ਇਹਦਾ ਬਾਈ ਹੁਣੀ ਚਾਰ ਲੱਖ ਰੁਪਈਆ ਕਰਦੇ ਆ। ਬਾਕੀ ਮੌਕੇ ਤੇ ਗਿਆਨ ਦਾ ਜਿਹੜਾ ਦੋਸਤੋ ਉਹ ਮਾਣ ਤਾਨ ਤੁਹਾਡਾ ਉਹ ਹੋ ਜਾਊਗਾ। ਸੋ ਇੰਟਰਸਟਡ ਬੰਦਾ ਜਿਹਨੂੰ ਵੀ ਚਾਹੀਦੀ ਹੈ ਘੋੜੀ, ਨੁਕਰਾ ਜਾਨਵਰ ਭਾਲਦਾ, ਤਾਂ ਬਾਈ ਹੁਣਾਂ ਦੇ ਨਾਲ ਜ਼ਰੂਰ ਗੱਲਬਾਤ ਕਰ ਲਿਓ, ਨੰਬਰ ਦੇਤਾ ਸਕਰੀਨ ਤੇ। ਸੋ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਫਾਰਮ ਤੇ, ਇੰਟਰਵਿਊ ਵੀਡੀਓ ਕਰਨੀ ਹੋਵੇ ਜਾਂ ਫਾਰਮ ਦੀ ਆਪਾਂ ਬੈਠ ਕੇ ਵੀਡੀਓਗ੍ਰਾਫੀ ਕਰਨੀ ਹੋਵੇ, ਤਾਂ ਜ਼ਰੂਰ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਆ ਇਸ ਨੰਬਰ ਤੇ। ਤੇ ਨੰਬਰ ਇੱਥੇ ਆਪਣਾ ਚੱਲਦਾ ਹੈਗਾ। ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ।